ਨੀਟੂ ਸ਼ਟਰਾਂ ਵਾਲਾ ਚਿੱਕੜ 'ਚ ਜੋ ਵਾਅਦਾ ਕੀਤਾ ਉਹ ਪੂਰਾ ਕਰ ਦਿੱਤਾ ਸ਼ਟਰਾਂ ਵਾਲੇ ਨੇ।
ਇਹ ਵਾਕਈ ਡਰਾਮਾ ਹੀ ਹੈ ਪੂਰਾ।
ਦੇਖ ਸਕਦੇ ਹੋ ਭੱਜ ਗਿਆ।
ਆ ਨੀਟੂ ਲੇਟ ਗਿਆ ਥੱਲੇ ਪਾਣੀ ਵਿੱਚ, ਉਹ ਗਾਲਾਂ ਕੱਢਦੀਆਂ।
ਕਿੱਥੇ ਚੱਲੇ ਹੋ?
ਜਾ ਜਾ ਨੀਟੂ ਪਾਣੀ 'ਚ।
ਡਰਾਮੇ ਕਰੀ ਜਾਂਦੇ ਨੀਟੂ ਜੀ ਤੁਸੀਂ। ਲੋਕਾਂ ਦੇ ਕਮੈਂਟ ਆਉਂਦੇ ਵੇ, ਉਹ ਕਹਿੰਦੇ ਡਰਾਮੇ ਕਰਦੇ ਨੇ, ਚਿੱਕੜ ਨਹੀਂ ਲੇਟ ਰਹੇ ਨੇ।
ਡਾਲਰਾਂ ਦੇ ਹਾਰ ਪੈ ਚੁੱਕੇ ਨੇ ਨੀਟੂ ਜਿਹੜਾ
ਐਵੇਂ ਕੁੜਤਾ ਪਜਾਮਾ ਕਿਸੇ ਨੇ ਨਹੀਂ ਧੋਣਾ ਸਾਡਾ।
ਸੋ ਨੀਟੂ ਸ਼ਟਰਾਂ ਵਾਲਾ ਤੁਸੀਂ ਦੇਖ ਸਕਦੇ ਹੋ ਕਿ ਵੋਟਿੰਗ ਸੈਂਟਰ ਤੋਂ ਬਾਹਰ ਆ ਗਏ ਨੇ। ਸਿੱਧੀਆਂ ਤਸਵੀਰਾਂ ਦੇਖ ਸਕਦੇ ਹੋ, ਲਾੜਾ ਬਣਿਆ ਹੋਇਆ ਨੀਟੂ, ਸੋ ਲਾੜਾ ਬਣਿਆ ਹੋਇਆ।
ਇਹ ਜਿਹੜੀ ਹਾਰ ਹੈ ਜਿੱਤ ਤੋਂ ਵੀ ਵੱਡੀ ਹੈ।
ਸਰਬੈਲਾ ਬਣ ਕੇ ਬਾਹਰ ਆਏ ਨੇ।
ਐਦਾਂ ਦੀ ਹਾਰ ਕਿਸੇ ਦੀ ਹੋਈ ਹੈ? ਇਹ ਹਾਰ ਕੇ ਹੀ ਜਿੱਤਿਆ ਹੋਇਆ ਲੀਡਰ ਹੈ। ਇਹ ਉਹ ਇਨਸਾਨ ਹੈ ਜਿਹਨੇ ਬਿਗ ਬੋਸ ਦਾ ਸ਼ੋਅ ਵੀ ਛੱਡਤਾ ਇਹ ਇਲੈਕਸ਼ਨਾਂ ਕਰਕੇ। ਬਿਗ ਬੋਸ ਤੋਂ ਫੋਨ ਆਇਆ ਨੂੰ ਸਲਮਾਨ ਖਾਨ ਦਾ ਕਿ ਕਹਿੰਦਾ ਵੀ ਮੈਨੂੰ ਲੈ ਲਾ।
ਪਰ ਲੱਡੂ ਕਿਉਂ ਨਹੀਂ ਖਾ ਰਿਹਾ ਜੀ ਨੀਟੂ? ਲੱਡੂ ਕਿਉਂ ਨਹੀਂ ਖਾ ਰਿਹਾ ਫਿਰ?
ਨੀਟੂ, ਤੁਹਾਨੂੰ ਕਿੱਥੋਂ ਫੋਨ ਆਇਆ ਜੀ? ਸਰਦਾਰ ਜੀ ਤਾਂ ਕਹਿ ਰਹੇ ਤੁਹਾਨੂੰ ਫੋਨ ਆਇਆ ਵੀ ਹੈ।
ਆਇਆ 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 ਸੀ, ਛੱਡਤਾ।
ਕਦੋਂ ਆਇਆ?
ਅਸੀਂ ਵੜਾ ਪਾਵ ਵਾਲੀ ਕੁੜੀ ਨੂੰ ਭੇਜਤਾ ਸੀ ਕਿ ਸਾਡੇ ਜਿੱਤੂਗਾ।
ਮਹੀਨਾ ਪਹਿਲਾਂ ਕੀ ਗੱਲ ਹੋਈ ਸੀ?
ਅਸੀਂ ਵੀ ਉਹ ਵੀ ਛੱਡਤਾ, ਆਪਣਾ ਕੈਰੀਅਰ ਸਾਰਾ ਦਾਅ ਤੇ ਲਾਤਾ ਇਲੈਕਸ਼ਨਾਂ ਕਰਕੇ।
ਐਨਰਜੀ ਡਰਿੰਕ ਪੀ ਕੇ ਐਨਰਜੀ ਆ ਰਹੀ ਕਿ ਨਹੀਂ ਆ ਰਹੀ? ਸਰਦਾਰ ਜੀ, 2 ਮਿੰਟ ਜੀ।
ਅੱਛਾ ਜੀ,
ਪਰ ਲੋਕਾਂ ਨੂੰ ਇੰਨਾ ਤਰਸ ਨਹੀਂ ਆਇਆ।
ਨੀਟੂ ਭਾਜੀ, ਤੁਹਾਡਾ ਅਗਲੀ ਇਲੈਕਸ਼ਨ ਲੜੋਗੇ ਅੱਜ ਤੋਂ ਬਾਅਦ ਕਿ ਖਤਮ?
ਭਾਜੀ ਸਾਰਾ ਹੀ ਆਈਡੀਆ ਉੱਪਰ ਕਿੱਦਾਂ ਕਰਾਂਗੇ?
ਬਿਲਕੁਲ ਲੜਾਂਗੇ, ਲੜਾਂਗੇ, ਉਦੋਂ ਤੱਕ ਲੜਾਂਗੇ।
ਆਈਡੀਆ ਉੱਪਰ ਸਾਰੇ
ਇਹ ਐਨਰਜੀ ਡਰਿੰਕ ਤਾਂ ਹੀ ਪੀਤੀ ਜਾ ਰਹੀ ਹੈ।
ਨੀਟੂ ਭਾਜੀ, ਤੁਸੀਂ ਇਲੈਕਸ਼ਨ ਲੜੋਗੇ ਅੱਜ ਤੋਂ ਬਾਅਦ ਕਿ ਨਹੀਂ? ਪਰ ਹਰ ਵਾਰ ਹਾਰ ਹੋ ਰਹੀ ਹੈ।
ਨੀਟੂ ਜੀ, ਨੀਟੂ ਜੀ, ਇੱਕ ਸਵਾਲ ਹੈ ਨੀਟੂ ਜੀ। ਉਹ ਦੇਖੋ, ਰੈੱਡ ਬੁੱਲ ਉੱਤੇ ਰੋੜ ਲਈ ਹੈ, ਸਿਰ ਦੇ ਉੱਤੇ ਰੈੱਡ ਬੁੱਲ ਸਿਰ ਤੇ ਰੋੜ ਲਈ ਹੈ।
ਆ ਦੇਖੋ ਜੀ,
ਡਾਲਰ ਕਿੱਲੇ ਹੋਣੇ ਕਾਰ ਲਿਆ ਯਾਰ, ਚੱਲੀਏ ਆਪਾਂ, ਕਾਰ ਲਿਆ।
ਨੀਟੂ ਨੇ ਨੋਟਾਂ ਦੇ ਹਾਰ ਗਿੱਲੇ ਕਰਤੇ ਐਨਰਜੀ ਡਰਿੰਕ ਦੇ ਨਾਲ।
ਗੱਡੀ ਕਿੱਥੇ? ਗੱਡੀ ਆਪਣੀ ਸਿਕਿਉਰਿਟੀ ਕਿੱਥੇ? ਦੇਖੋ, ਇਹ ਇਲੈਕਸ਼ਨਾਂ ਸਾਡੇ ਨਾਲ ਵਿਤਕਰਾ ਹੋਇਆ, ਸਾਨੂੰ ਸਿਕਿਉਰਿਟੀ ਨਹੀਂ ਜ਼ਿਆਦਾ ਦਿੱਤੀ ਗਈ, ਉਤੋਂ ਵੀ ਅਸੀਂ ਮਾਰ ਖਾਧੀ। ਉਹ ਅਸੀਂ ਕਾਰਨ ਲੱਭਾਂਗੇ, ਅਸੀਂ ਹਾਰ ਦਾ ਆਪਣਾ ਕਾਰਨ ਦੱਸਾਂਗੇ ਸ਼ਾਮ ਤੱਕ ਅਸੀਂ ਮੀਡੀਆ ਨੂੰ ਬੁਲਾ ਕੇ ਕਿ ਅਸੀਂ ਕਿਹੜੇ ਕਾਰਨਾਂ ਤੋਂ ਹਾਰੇ ਹਾਂ।
ਸਰਦਾਰ ਜੀ, ਤੁਸੀਂ ਸਪੋਕਸਪਰਸਨ ਹੋ ਇਹਨਾਂ ਦੇ? ਸਰਦਾਰ ਜੀ, ਤੁਸੀਂ ਸਪੋਕਸਪਰਸਨ ਹੋ ਇਹਨਾਂ ਦੇ?
ਹਾਂਜੀ ਹਾਂਜੀ, ਬਿਲਕੁਲ ਹਾਂ, ਬੜੀ ਦੇਰ ਤੋਂ ਭਾਜੀ, ਬਚਪਨ ਤੋਂ ਹੀ।
ਕਦੋਂ ਤੋਂ? ਇਲੈਕਸ਼ਨ ਤੋਂ ਤਾਂ ਨਜ਼ਰ ਨਹੀਂ ਆਏ ਤੁਸੀਂ।
ਲੈ ਭਾਜੀ ਦੇ ਤੇਰੇ ਅੱਡੇ ਤਗੜੇ ਜਲਸੇ ਕਰਾਏ, ਤੁਸੀਂ ਨਹੀਂ ਨਜ਼ਰ ਆਏ। ਹਾਂ, ਪੁੱਛੋ ਪੂਰੇ ਪੰਜਾਬ ਦਾ, ਹਿਮਾਚਲ ਦਾ, J&K ਦਾ ਮੀਡੀਆ ਉੱਥੇ ਸੀਗਾ, ਸ਼ੀਸ਼ੇ ਵਾਲੀ ਫੈਕਟਰੀ ਬਸਤੀ ਗੁਜਾ।
ਕਿੱਥੇ? ਅੱਛਾ।
ਹਾਂਜੀ, ਪੁੱਛੋ ਮੀਡੀਆ ਨੂੰ, ਪੁੱਛੋ ਮੀਡੀਆ, ਦੇਖੋ ਚੈੱਕ ਕਰੋ। ਭਾਬੀ ਜੁੰਮੇ ਵਾਲੀ ਬੁਲਾਈ ਸੀਗੀ, ਹੋਰ ਸਿੰਗਰ।
ਬੜੇ ਸਿੰਗਰ ਬੁਲਾਏ ਸੀਗੇ ਚੰਡੀਗੜ੍ਹ।
ਭਾਈ, ਲੱਗਦਾ ਨਹੀਂ ਚੁੰਮੀ ਭਾਰੀ ਪੈ ਗਈ ਹੈ ਸਰੀ, ਭਾਬੀ ਦਾ ਚੁੰਮਾ ਹੀ ਭਾਰਾ ਪੈ ਗਿਆ।
ਹਾਂ, ਨਹੀਂ, ਉਹ ਅਸੀਂ ਆਪਣੇ ਹਾਰ ਦਾ ਕਾਰਨ ਲੱਭਾਂਗੇ, ਕਿੱਥੋਂ ਹਾਰੇ ਹਾਂ ਅਸੀਂ।
ਚੁੰਮੀ ਭਾਬੀ ਦੀ ਚੁੰਮੀ ਭਾਰੀ ਪਈ ਹੈ ਕਿਆ?
ਆਪਾਂ ਹਾਰਨ ਦਾ ਕਾਰਨ ਲੱਭਾਂਗੇ, ਅਸੀਂ ਸਾਰਾ ਪ੍ਰੈਸ ਕਾਨਫਰੰਸ ਕਰਕੇ ਦੱਸਾਂਗੇ ਕਿ ਸਾਡੇ ਹਾਰਨ ਦਾ ਕਾਰਨ ਕੀ
ਯਾਰ ਅੱਗੇ ਆ ਜਾਓ ਯਾਰ ਸਾਰੇ ਜਣੇ, ਮੈਨੂੰ ਹੀ ਕਹੀਏ ਨੇ ਸਾਰੇ, ਬਾਕੀ ਨੂੰ ਮਾਈਕ ਹੀ ਦੇਣਾ ਕੋਈ ਦੱਸ।
ਉਹ ਤਾਂ ਹਰ ਵਾਰ ਇਲੈਕਸ਼ਨ ਲੜਦੇ, ਹਰ
ਹੈ।
ਭਾਈ
ਨੀਟੂ ਭਾਵੇਂ
ਵਾਰ ਹਾਰਦੇ ਨੇ।
ਨਹੀਂ, ਅਸੀਂ ਐਤਕੀ
ਮੈਨੂੰ ਵੀ ਲਾਈਵ
ਪਰ
ਡੂੰਘੀ ਡੂੰਘੀ ਸੋਚ ਨਾਲ ਅਸੀਂ ਦੇਖਾਂਗੇ।
ਅਸੀਂ ਨੀਟੂ ਨਾਲ ਗੱਲ ਕਰ ਰਹੇ ਹਾਂ। ਨੀਟੂ, ਤੁਸੀਂ ਅੱਗੇ ਕੀ ਹੁਣ ਕਰੋਗੇ, ਕਿਉਂਕਿ ਇਲੈਕਸ਼ਨ ਦਾ ਹਾਰ ਗਏ ਹੋ, ਹੁਣ ਬਾਕੀ ਜਗ੍ਹਾ ਵੀ ਜਿਮਨੀ ਚੋਣਾਂ ਹੋਣੀਆਂ, ਤੁਸੀਂ ਜਾਣਾ ਹੈ?
ਅਗਲੀ ਵਾਰ ਫੇਰ ਲੜਾਂਗੇ, ਇਹਨਾਂ ਨੂੰ ਹਰਾਵਾਂਗੇ, ਜਿੱਤਾਂਗੇ।
ਨੀਟੂ ਜੀ, ਨੀਟੂ ਜੀ, ਫਿਰ ਵੀ ਨੀਟੂ ਜੀ, ਨੀਟੂ ਜੀ, ਐਂਡ ਦਾ ਇਲੈਕਸ਼ਨ ਹੈ ਹੁਣ, ਐਂਡ ਦਾ ਲਾਸਟ ਇਲੈਕਸ਼ਨ ਹੈ ਜੀ ਤੁਹਾਡਾ।
ਨੀਟੂ ਜੀ, ਨਹੀਂ ਜਾਣਾ। ਤੁਸੀਂ ਯਾਰ ਚਿੱਕੜ 'ਚ ਭੇਜ ਕੇ ਰਾਜੀ ਹੋ? ਤੁਸੀਂ ਚਾਹੁੰਦੇ ਹੋ ਗਰੀਬ ਬੰਦੇ ਦੇ ਕੱਪੜੇ ਖਰਾਬ ਹੋ ਜਾਣ? ਚਿੱਕੜ 'ਚ ਬੜੇ ਚਿੱਕੜ 'ਚ ਜਾਣ ਦੋ।
ਤੁਸੀਂ ਦੇਖ ਸਕਦੇ ਹੋ, ਚਿੱਕੜ ਤੇ ਚੱਲਾ ਨੀਟੂ, ਆ ਨੀਟੂ ਚਿੱਕੜ ਤੇ ਚੱਲਾ। ਕਹਿ ਗਿਆ ਭਜਾ ਦਿੰਦੇ।
ਮਾਈਕ ਆਡੀਓ ਲੈ ਲਓ।
ਉਹ ਡਾਲਰ ਬਾਈ।
ਮਾਈਕ ਇੱਕ ਮਿੰਟ, ਇੱਕ ਮਿੰਟ, ਕਾਲੀ ਐਕਟਿਵਾ ਖੜੀ ਹੈ, ਜਾਂ ਲੈ ਕੇ ਚੱਲ।
ਜੋ ਵਾਅਦਾ ਕੀਤਾ ਉਹ ਪੂਰਾ ਕਰ ਦਿੱਤਾ ਨੀਟੂ ਸ਼ਟਰਾਂ ਵਾਲੇ ਨੇ।
ਇਹ ਤੇ ਵਾਕਈ ਡਰਾਮਾ ਹੀ ਹੈ ਪੂਰਾ।
ਔਰ ਇਹ ਹਾਰ ਨਹੀਂ ਮੈਂ ਦੇਖਾ ਵੀ ਹੈ ਕਿ ਅੱਜ ਤੋਂ ਬਾਅਦ ਮੈਂ ਇਲੈਕਸ਼ਨ ਨਹੀਂ ਲੜਾਂਗਾ। ਨੀਟੂ ਦੀ ਇਹ ਤਸਵੀਰ, ਮੂਧਾ ਬਣ ਕੇ ਟੋਪੀ ਸਜਾ ਕੇ ਚਿੱਕੜ 'ਚ ਲਿਟਦਾ ਪਿਆ ਨੀਟੂ, ਔਰ ਕਹਿੰਦਾ ਕਿ ਅੱਜ ਤੋਂ ਬਾਅਦ ਮੈਂ ਬੜਾ ਸਮਝਾਇਆ ਸੀਗਾ ਪਰ ਇਹਨੇ ਮੰਨਿਆ ਨਹੀਂ ਕੁਝ।
ਇਹ ਤਾਂ ਲੋਕੀ ਸਮਝਾਇਆ ਬੜਾ ਵਾ, ਹਾਂ, ਬੜਾ ਸਮਝਾਇਆ ਕਿ ਹਾਂ ਬਈ ਏਦਾਂ ਨਾ ਕਰ।
ਸਪੋਰਟਰਸ ਨੀਟੂ ਦੇ ਨਾਲ ਨਾਲ ਨੇ, ਕੋਈ ਰੋ ਰਿਹਾ ਆ ਨੀਟੂ ਉਸ ਨੂੰ, ਨੀਟੂ ਜੇ ਰੋ ਰਿਹਾ ਤਾਂ ਉਹਨੂੰ ਬੁਲਾਇਆ ਵੀ ਜਾ ਰਿਹਾ, ਕਿਉਂਕਿ ਨੀਟੂ ਦੇ ਸਪੋਰਟਰ ਦੋ ਤਿੰਨ।